ਤਸਵੀਰਾਂ ਜਲਾਲਾਬਾਦ ਦੇ ਨਵੇਂ ਬਿਜਲੀ ਘਰ ਦੇ ਸਾਹਮਣੇ ਲਹਿਰੀ ਵਾਲੀ ਗਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਨੌਜਵਾਨਾਂ ਦੇ ਵੱਲੋਂ ਜੰਮ ਕੇ ਹੁੱਲੜਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੌਰਾਨ ਕੁਝ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਾਪੇ ਵੀ ਦਿਖਾਈ ਦੇ ਰਹੇ ਨੇ। ਜਾਣਕਾਰੀ ਮੁਤਾਬਕ ਪੁਰਾਣੀ ਰੰਜਿਸ਼ ਨੂੰ ਲੈ ਕੇ ਕੱਲ ਜਲਾਲਾਬਾਦ ਦੇ ਲਹਿਰੀ ਵਾਲੀ ਗਲੀ ਦੇ ਵਿੱਚ ਇੱਕ ਨਾਈ ਦੀ ਦੁਕਾਨ ਤੇ ਦੋ ਧਿਰਾਂ ਆਪਸ 'ਚ ਭਿੜ ਗਈਆਂ। ਇਸ ਦੌਰਾਨ ਦੋਨਾਂ ਦੇ ਵੱਲੋਂ ਇੱਕ ਦੂਜੇ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ ਅਤੇ ਕਾਪੇ ਵੀ ਦਿਖਾਏ ਗਏ ਨੇ। ਦੱਸ ਦਈਏ ਕਿ ਇਹ ਸਾਰੀ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਇਸ ਮਾਮਲੇ ਦੇ ਵਿੱਚ ਉਧਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਆਰ ਸ਼ਰਮਾ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲੇ ਸ਼ਿਕਾਇਤ ਆਈ ਹੈ ਅਤੇ ਉਹ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ। ਜਾਂਚ ਦੇ ਦੌਰਾਨ ਜੋ ਵੀ ਆਰੋਪੀ ਹੋਇਆ, ਉਸ ਦੇ ਖਿਲਾਫ ਕਾਨੂੰਨ ਦੇ ਤਹਿਤ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਗੱਲ ਇਦਾਂ ਹੈਗੀ ਵੀ ਇਹ ਚਿੱਟਾ ਵੇਚਦੇ ਨੇ, ਇੱਕ ਨੰਨਾ ਹੈਗਾ ਮੁੰਡਾ ਤੇ ਇੱਕ ਮੰਨਾ। ਇਹ ਉੱਥੇ ਨੰਨਾ ਤੇ ਮੰਨੂ ਇਹ ਗਏ ਟਵਾਣਿਆ ਚਿੱਟਾ ਵੇਚਣ, ਪੰਜ ਗ੍ਰਾਮ ਸੀ ਇਹਨਾਂ ਕੋਲ। ਉੱਥੇ ਮੈਂ ਫੜ ਕੇ ਚਪੇੜਾ ਚਪੂੜਾ ਮਾਰਦੇ, ਮੈਂ ਇਹ ਕੰਮ ਨਹੀਂ ਕਰਨ ਦੇਣਾਗਾ, ਠੀਕ ਆ। ਉਸ ਤੋਂ ਬਾਅਦ ਅੱਜ ਮੈਂ ਇੱਥੇ ਆਇਆ ਸਲੂਨ 'ਚ ਕਟਿੰਗ ਕਰਾਉਣ, ਮੈਨੂੰ ਨਹੀਂ ਪਤਾ ਸੀ ਵੀ ਇੱਥੇ ਪਹਿਲਾਂ ਬੈਠੇ ਨੇ। ਇੱਥੇ ਆਉਂਦਿਆਂ ਨਾਲ ਹੀ ਮੇਰੇ ਗਲ ਪੈ ਗਏ ਨੇ ਤੇ ਇਹਨਾਂ ਹੋਰ ਬੰਦੇ ਸਦਾ ਕੇ, ਇੱਕ ਇਹਨਾਂ ਕੋਲ ਦੋ ਰਿਵਾਲਵਰ ਸੀ ਇਹਨਾਂ ਕੋਲ, ਸਿੱਧੇ ਕਰਤੇ ਇਹਨਾਂ ਨੇ। ਕੈਮਰੇ 'ਚ ਆਈ ਫੋਟੋਗ੍ਰਾਫ ਵੀ ਹੈਗੀ, ਵੀਡੀਓ ਵੀ ਹੈਗੀ ਹੈ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਹੋਇਆ ਵੀਰੇ?
ਬਾਈ ਜੀ, ਮਸਲਾ ਇਹ ਹੋਇਆ, ਮੇਰਾ ਛੋਟਾ ਬ੍ਰਦਰ ਹੈ, ਇੱਥੇ ਸਲੂਨ ਤੇ ਕਟਿੰਗ ਕਰਾਉਣ ਆਇਆ ਹੈ ਤੇ ਇੱਥੇ ਬਦਮਾਸ਼ ਹੈਗੇ ਨੇ ਕੋਈ ਨੰਨਾ, ਚੀਨਾ ਤੇ ਇੱਕ ਮੰਨੂ। ਉਹ ਬੰਦੇ ਜਿਹੜੇ ਨੇ ਉਹ ਤਿੰਨ ਸੌ ਦੋ ਦੇ ਵਿੱਚ ਉਹ ਬਾਹਰ ਆਏ ਹੋਏ ਨੇ ਤੇ ਇਹ ਸਲੂਨ ਦੇ ਵਿੱਚ ਗੱਡੀ ਆ ਕੇ ਇੱਥੇ ਦੋ ਕਾਪੇ, ਇੱਕ ਰਾੜ ਉਹਨਾਂ ਕੋਲ ਸੀ।
ਇਹਦੇ ਤਿੰਨ ਸੌ
ਉਹਨਾਂ ਆਂਦਿਆਂ ਅਸਲਾ ਕੱਢ ਕੇ ਮੇਰੇ ਤੇ ਤਾਣਤਾ ਤੇ ਮੈਨੂੰ ਕੁਰਸੀਆਂ ਰਾੜਾਂ ਨਾਲ ਇੱਥੇ ਕੁੱਟਿਆ ਗਿਆ ਤੇ ਔਰ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ, ਤੈਨੂੰ ਤੇਰੇ ਬੱਚਿਆਂ ਨੂੰ ਮਾਰ ਦੇਣਾ ਹੈ, ਅਸੀਂ ਤੈਨੂੰ ਛੱਡਣਾ ਨਹੀਂ, ਸਾਨੂੰ ਜੇਲ੍ਹ 'ਚ ਫੋਨ ਆਇਆ ਕਿ ਬੰਦਾ ਮਾਰਨਾ ਹੈ, ਇਹ ਚਿੱਟੇ ਦੇ ਖਿਲਾਫ ਬੋਲਦਾ ਹੈ। ਠੀਕ ਹੈ, ਤੇ ਮੈਂ ਤਾਂ ਹੱਥ ਜੋੜ ਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੇ ਮਾਨ ਸਰਕਾਰ ਨੂੰ ਬੇਨਤੀ ਕਰਦਾ ਤੇ ਸਾਡੇ ਜਲਾਲਾਬਾਦ ਐਮਐਲਏ ਸਾਹਿਬ ਗੋਲਡੀ ਸਾਹਿਬ ਜੀ, ਤੁਹਾਨੂੰ ਵੀ ਧੰਨ- ਤੁਹਾਡਾ ਧੰਨਵਾਦ ਹੋਵੇਗਾ ਜੇ ਕਾਰਵਾਈ ਕਰਾ ਕੇ ਤੁਰੇ ਫਿਰਦੇ ਨੇ ਅਤੇ ਆਪਦੀ ਗੱਡੀ ਦੇ ਦ- ਦੋ ਇਹਨਾਂ ਕੋਲ ਅਸਲੇ ਸੀ, ਪਾਕਿਸਤਾਨੀ ਜਿਹੜੇ ਸਟਾਰ ਵਾਲੇ ਅਸਲਾ, ਇਹਨਾਂ ਕੋਲ ਇੰਨਾ ਕਿੱਥੋਂ ਅਸਲਾ ਆ ਗਿਆ? ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਕਿਸਾਨ ਯੂਨੀਅਨ ਨੂੰ ਔਰ ਸਾਰੀਆਂ ਹੀ ਜਥੇਬੰਦੀਆਂ ਨੂੰ ਕਿ ਰਲ ਮਿਲ ਕੇ ਮੇਰਾ ਸਾਥ ਦਿਓ। ਮੈਂ ਗਰੀਬ ਬੰਦਾ, ਇਹ ਤਾਂ ਕੱਲ੍ਹ ਨੂੰ ਮਾਰ ਦੇਣਗੇ ਜੀ। ਇਹ ਕਹਿੰਦੇ ਸਾਨੂੰ ਜੇਲ੍ਹ 'ਚ ਫੋਨ ਆਇਆ ਤੇ ਸਾਨੂੰ ਪਾਕਿਸਤਾਨ ਨੂੰ ਫੋਨ ਆਇਆ, ਤੈਨੂੰ ਮਾਰਨਾ ਹੈ ਜੀ। ਠੀਕ ਹੈ, ਤੇ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਬਾਈ ਜੀ, ਇਹ ਗੱਲ ਦੀ ਹੈਗੀ ਹੈ ਕਿ ਇਹ ਇੱਕ ਨੰਨਾ ਨਾਂ ਦਾ ਜਵਾਕ ਜਿਹਾ ਹੈਗਾ, ਚਿੱਟਾ ਵੇਚਦਾ ਹੈ ਜੀ। ਇਹ ਉੱਥੇ ਟਵਾਣਿਆ ਪਿੰਡ ਚਿੱਟਾ ਵੇਚਣ ਜਾਂਦਾ। ਉੱਥੇ ਮੇਰੇ ਬ੍ਰਦਰ ਨੇ ਇਹਨੂੰ ਰੋਕਿਆ ਵੀ ਚਿੱਟਾ ਵੇਚਣ ਨਹੀਂ ਦੇਣਾ, ਚਿੱਟਾ ਇਹਨੇ ਖੋਹ ਵੀ ਲਿਆ ਸੀ।
ਵਾਰੀ ਚਪੇੜਾ ਮਾਰਤੇ
ਤੇ ਮੈਂ ਚਿੱਟੇ ਦੇ ਬਰਖਲਾਫ ਬੋਲਦਾ, ਅੱਗੇ ਵੀ ਦੋ ਵਾਰੀ ਮੇਰਾ ਰੌਲਾ ਪਿਆ, ਚਿੱਟੇ ਵਾਲਿਆਂ ਦੇ ਬਰਖਲਾਫ ਪਿਆ ਜੀ। ਤੇ ਹੁਣ ਵੀ ਇਹ ਕੀ ਸੀ, ਇਹਨਾਂ ਨੂੰ ਕਿਸੇ ਦਾ ਫੋਨ ਆਇਆ, ਕੋਈ ਵੱਡੀ ਪਾਰਟੀ ਹੈਗੀ ਏ, ਜਿਹੜਾ ਹੈਗਾ ਚੀਨਾ ਹੈਗਾ, ਉਹ ਪਿੰਡ
ਗੱਡੀ ਦਾ ਆਈ ਟਵੰਟੀ ਗੱਡੀ ਸੀ, ਨੰਬਰ ਹੁੰਦਾ
ਕਹਿੰਦਾ ਹੈਗਾ ਪੀਬੀ ਇਕਾਹਠ ਈ ਚੌਵੀ ਸਤਵੰਜਾ, ਉਸ ਗੱਡੀ ਦੇ ਵਿੱਚ ਆਏ ਨੇ, ਚਿੱਟੀ ਗੱਡੀ ਆਈ ਟਵੰਟੀ ਹੈ, ਔਰ ਉਹਨਾਂ ਕੋਲ ਦੋ ਅਸਲੇ ਸੀਗੇ ਜੀ। ਠੀਕ ਹੈ, ਤੇ ਮੈਂ ਤਾਂ ਸਰ ਦੁਬਾਰਾ ਫਿਰ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਇਹਨਾਂ ਨੱਥ ਪਾਈ ਜਾਵੇ। ਦੋ ਚਾਰ ਦਿਨ ਪਹਿਲਾਂ ਇਹਨਾਂ ਹਸਪੀਟਲ ਦੇ ਵਿੱਚ ਵੜ ਕੇ ਨਾ ਇੱਕ ਐਡਾ ਵੱਡਾ ਕਾਂਡ ਕੀਤਾ, ਇਹਨਾਂ ਨੇ ਤਾਂ ਕੱਲ੍ਹ ਨੂੰ ਜਿਉਣ ਨਹੀਂ ਦੇਣਾ ਜੀ। ਤੇ ਬਸ ਮੇਰੀ ਤਾਂ ਇਹੀ ਬੇਨਤੀ ਹੱਥ ਜੋੜ ਕੇ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ। ਅਸਲ ਟਵਾਣਿਆ ਜਾ ਕੇ ਵੇਚਦਾ ਇੱਕ ਨੰਨਾ ਤੇ ਇੱਕ ਮੰਨੂ, ਇਹ ਦੋ ਬੰਦੇ, ਤੇ ਇਹਨਾਂ ਨੂੰ ਅਸੀਂ ਉੱਥੇ ਰੋਕਿਆ ਸੀ ਇੱਕ ਦੋ ਵਾਰੀ, ਤੇ ਉਸ ਗੱਲ ਦੀ ਰੰਜਿਸ਼ ਰੱਖਦੇ ਨੇ ਜੀ।
ਇਹ ਦੋ ਪਾਰਟੀਆਂ ਆਪਸ 'ਚ ਬੈਸੀਆਂ ਸੀ, ਵਿਕਰਮ ਟਵਾਣਾ ਤੇ ਦੂਜੇ ਪਾਸੇ ਮੰਨਾ ਸੀ। ਇਹ ਵਾਲ ਵੂਲ ਕਟਾਉਣ ਗਏ ਸੀ। ਇੱਕ ਪਾਰਟੀ ਪਹਿਲਾਂ ਵਾਲ ਕਟਾ ਰਹੀ ਸੀ ਬੈਠੀ, ਦੂਸਰੀ ਪਾਰਟੀ ਉੱਥੇ ਚਲੀ ਗਈ, ਜਿਨ੍ਹਾਂ ਦਾ ਪਹਿਲਾਂ ਵੀ ਕੋਈ ਮਾੜਾ ਮੋਟਾ ਤਕਰਾਰ ਹੋਇਆ ਸੀ। ਉੱਥੇ ਇਹਨਾਂ ਦੀ ਬੋਲ ਬੁਲਾਰਾ ਹੋਇਆ, ਕੋਈ ਮਾਰ ਕਟਾਈ ਨਹੀਂ ਹੋਈ, ਨਾ ਹੀ ਕੋਈ ਦਾਖਲ ਹੋਇਆ, ਤੇ ਪੁਲਿਸ ਕੋਲ ਕੰਪਲੇਂਟ ਦੇ ਗਏ ਨੇ ਇਹ। ਉਹ ਤਫਤੀਸ਼ ਜਾਰੀ ਹੈ, ਜਿਵੇਂ ਹੋਊਗੀ ਕਾਰਵਾਈ ਕਰ ਦਿੱਤੀ ਜਾਊ।
ਸਰ, ਇਹ ਅ, ਆਰੋਪ ਲਾ ਰਹੇ ਹੈ ਕਿ ਅ, ਅ, ਜਿਹੜਾ ਕੀ ਹੈ ਕੁੱਟਮਾਰ ਦੇ ਆਰੋਪ ਲਾ ਰਹੇ ਹੈ, ਇਹ ਵੀ ਕਹਿ ਰਹੇ ਹੈ ਕਿ ਉਹਨਾਂ ਕੋਲ ਕੋਈ ਪਿਸਟਲ ਪੁਸਟਲ ਹੈਗੇ ਸੀ।
ਨਹੀਂ, ਪਿਸਟਲ ਵਾਲੀ ਦੇਖੋ ਵੀਡੀਓ ਬਣੀ ਹੋਈ ਆ, ਉੱਥੇ ਸਿਰਫ ਬਹਿਸ ਬਸਈਏ ਹੁੰਦਾ ਦਿਖਦਾ, ਉੱਥੇ ਕੋਈ ਮਾਰ ਕਟਾਈ ਨਹੀਂ, ਕੋਈ ਕੁਛ ਹੁੰਦਾ ਦਿਖਦਾ ਨਹੀਂ ਹੈਗਾ, ਨਾ ਹੀ ਕੋਈ ਪਿਸਟਲ ਨਜ਼ਰ ਆਉਂਦਾ ਹੈ, ਨਾ ਹੀ ਕੋਈ ਦਾਖਲ ਹੋਇਆ ਹੈ ਹਸ- ਹਸਪਤਾਲ ਦੇ ਵਿੱਚ।
ਤਫਤੀਸ਼ ਕੀਤੀ ਜਾ ਰਹੀ ਹੈ ਸਰ?
ਹਾਂ ਹਾਂ ਜੀ ਹਾਂ, ਦਰਖਾਸਤਾਂ ਆ ਗਈਆਂ ਨੇ। ਉਹ ਆਪਣਾ ਡਿਊਟੀ ਅਫਸਰ ਜਿਹੜਾ ਸੀਗਾ ਉਹ ਮੌਕੇ ਤੇ ਚਲਾ ਗਿਆ ਸੀ, ਤੇ ਜਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਕਰ ਦਿੱਤੀ ਜਾਊਗੀ।
ਠੀਕ।
ਠੀਕ।